ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Gold Star Samana channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਬਈ। ਸੋ ਵੈਸੇ ਤਾਂ ਅੱਜ ਦੇ ਦਿਨ ਦੇ ਵਿੱਚ ਆਪਣੀ ਇਹ ਸੈਕੰਡ ਵੀਡੀਓ ਆ, ਤੇ ਕਿਉਂਕਿ ਸੇਮ ਡੇ ਆਪਾਂ ਸ਼ੂਟ ਕੀਤੀਆਂ ਨੇ ਹਨਾ, ਪਰ ਵੀ ਉਹ ਇਹ ਪਿਛਲੀ ਵੀਡੀਓ ਤਾਂ ਆਪਾਂ ਥੋੜੀ ਲੇਟ ਪਾ ਰਹੇ ਹਾਂ ਵੀਡੀਓ, ਕਿਉਂਕਿ ਇਹ ਸੇਮ ਡੇ ਦੇ ਵਿੱਚ ਜੇ ਆਪਾਂ ਦੋ ਵੀਡੀਓਜ਼ ਪਾਵਾਂਗੇ ਤਾਂ ਕਿਤੇ ਨਾ ਕਿਤੇ YouTube ਇਹ ਚੀਜ਼ ਨੂੰ ਪ੍ਰੈਫਰ ਨਹੀਂ ਕਰਦਾ ਹਨਾ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਆਪਾਂ ਇੱਕ ਹੋਰ ਟਰੈਕਟਰ ਦੀ ਡਿਲੀਵਰੀ ਦੇਣ ਜਾ ਰਹੇ ਹਾਂ ਜੀ। ਇਸ ਤੋਂ ਪਹਿਲਾਂ ਆਪਾਂ ਸੇਮ ਡੇ ਡਿਲੀਵਰੀ ਦਿੱਤੀ ਆ ਅਰਜਨ ਦੀ, ਮਹਿੰਦਰਾ ਨੋਵੋ ਦੀ ਛੇ ਸੌ ਪੰਜ ਦੀ, ਤੇ ਹੁਣ ਡਿਲੀਵਰੀ ਦੇਣ ਜਾ ਰਹੇ ਹਾਂ ਆਪਾਂ ਚੁਰੰਜਾ ਜ਼ੀਰੋ ਪੰਜ ਦੀ। ਸੋ ਕਸਟਮਰ ਆਪਣੇ ਕੋਲੇ ਪਹੁੰਚੇ ਹੋਏ ਨੇ। ਟਰੈਕਟਰ ਦੇ ਉੱਪਰ ਏਸੀ ਕੈਬਨ ਜਿਹੜਾ ਇੰਸਟਾਲ ਕਰ ਦਿੱਤਾ ਗਿਆ, ਟੂ ਵੀਲ ਡਰਾਈਵ ਟਰੈਕਟਰ ਹੈ ਜੀ। ਸੋ ਬਾਕੀ ਬਾਈਆਂ ਨਾਲ ਵੀ ਗੱਲਬਾਤ ਕਰਾਂਗੇ ਹਨਾ, ਆਪਾਂ ਉਹਨਾਂ ਨੂੰ ਬੁਲਾਵਾਂਗੇ ਵੀ, ਇੰਟਰੋ ਵੀ ਕਰਾਵਾਂਗੇ ਤੇ ਇਹ ਵੀ ਦੇਖਾਂਗੇ ਕਿੱਥੋਂ ਉਹਨਾਂ ਨੂੰ Gold Star Samana ਬਾਰੇ ਪਤਾ ਲੱਗਿਆ ਤੇ ਉਹਨਾਂ ਦੇ ਵਿਚਾਰ ਕੀ ਨੇ ਗੋਲਡ ਸਟਾਰ ਦੀ ਟੀਮ ਦੇ ਰਿਗਾਰਡਿੰਗ, ਵੀ ਇਹਨਾਂ ਬਾਰੇ ਕੀ ਵਿਚਾਰਧਾਰਾ ਉਹਨਾਂ ਦੀ, ਤੇ ਸਾਡੇ ਜਿਹੜਾ ਕੰਮ ਹੈ, ਕੰਮ ਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈ, ਕਿੰਨੇ ਦਿਨ ਚ ਕੰਮ ਸਮਾਪਤ ਹੋਇਆ, ਕਦੋਂ ਟਰੈਕਟਰ ਲੈ ਕੇ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬਾਈ। ਸੰਖੇਪ ਚ ਕਰਾਂਗੇ, ਛੋਟੇ ਛੋਟੀ ਵੀਡੀਓ ਬਣਾਵਾਂਗੇ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਹੈ ਜਿਹੜੀ ਕਿਤੇ ਨਾ ਕਿਤੇ ਜਿਹੜੇ ਆਪਣੇ ਦਰਸ਼ਕ ਵੀਰ ਨੇ ਹਨਾ, ਉਹ ਇਹ ਚੀਜ਼ ਨੂੰ ਇਗਨੋਰ ਕਰਦੇ ਨੇ, ਕਿਉਂਕਿ ਆਪਣੇ ਕੋਲ ਜਿਹੜਾ ਟਰੈਕਟਰ ਦੇ ਏਸੀ ਕੈਬਨ ਦੀ ਆਪਾਂ ਵੀਡੀਓਜ਼ ਬਣਾਉਂਦੇ ਆ, ਤੇ ਆਪਾਂ ਹੁਣ ਕੋਸ਼ਿਸ਼ ਕਰ ਰਹੇ ਹਾਂ ਬਈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਦੇ ਸੇਫਟੀ ਪ੍ਰੀਕਾਸ਼ਨਸ ਬਾਰੇ ਜਾਂ ਏਸੀ ਕੈਬਨ ਦੇ ਰਿਲੇਟਡ ਜਾਂ ਇਹਦੀ ਸਾਂਭ ਸੰਭਾਲ ਵਾਸਤੇ ਹਨਾ, ਹਰੇਕ ਤਰ੍ਹਾਂ ਦੀ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਸੋ ਚੈਨਲ ਨੂੰ ਵੱਧ ਤੋਂ ਵੱਧ Subscribe ਕਰ ਲਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬੈਕ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਵੀਡੀਓ ਦੇ ਵਿੱਚ ਆਪਣਾ ਜਿਹੜਾ ਮੁੱਖ ਮਕਸਦ ਹੈ ਉਹ ਇਹ ਪੁੱਛਣ ਦਾ ਹੁੰਦਾ ਕਿ ਏਸੀ ਕੈਬਨ ਦੇ ਰਿਲੇਟਡ ਹੀ ਕਮੈਂਟ ਆਉਣ, ਨਾ ਕਿ ਇਹ ਆਪਾਂ ਕੋਈ ਮੈਂ ਆਪਣੀ ਪਬਲਿਸਿਟੀ ਵਾਸਤੇ ਨਹੀਂ ਕਹਿ ਰਿਹਾ ਕਿ ਸ਼ੇਅਰ ਲਾਈਕ ਕਰੋਗੇ। ਕੰਪਨੀ ਹੈ, ਦੇਖੋ ਕੰਪਨੀ ਨੂੰ ਆਪਾਂ ਜੇ ਸ਼ੇਅਰ ਕਰ ਰਹੇ ਹਾਂ ਤਾਂ ਜੇ ਕਿਸੇ ਲੋੜਵੰਦ ਨੂੰ ਜਿਹਨੂੰ ਲੱਗਦਾ ਭਾਈ ਵੀ ਏਸੀ ਕੈਬਨ ਲਵਾਉਣਾ ਮੈਂ ਟਰੈਕਟਰ ਤੇ, ਉਹਦੇ ਤੱਕ ਇਹ ਵੀਡੀਓ ਪਹੁੰਚੇ ਤਾਂ ਬਿਲਕੁਲ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਬਾਈ। ਸੋ ਅੱਜ ਆਪਾਂ ਗੱਲਬਾਤ ਕਰਾਂਗੇ, ਤੋਂ ਪਹਿਲਾਂ ਤੁਹਾਨੂੰ ਟਰੈਕਟਰ ਦਾ ਇੱਕ ਆਪਾਂ ਝਲਕ ਦਿਖਾ ਦਈਏ ਹਨਾ ਬਾਈ। ਸੋ ਫਿਲਹਾਲ ਤਾਂ ਕੋਈ ਜਿਵੇਂ ਛੋਟੀ ਮੋਟੀਆਂ ਚੀਜ਼ਾਂ ਜਿਵੇਂ ਟੈਸਟਿੰਗ ਵਗੈਰਾ ਆਪਾਂ ਕਰ ਰਹੇ ਹਾਂ ਹਨਾ, ਕਿਉਂਕਿ ਸ਼ਾਮ ਦਾ ਟਾਈਮ ਹੈ, ਕਸਟਮਰ ਵੀ ਥੋੜੀ ਕਾਹਲੀ ਕਰਦੇ ਨੇ। ਸੋ ਇਸ ਟਾਈਮ ਆਪਾਂ ਉਹਦੀ ਟੈਸਟਿੰਗ ਵਗੈਰਾ ਕਰਕੇ ਵੈਸੇ ਤਾਂ ਆਪਣੇ ਅਸੈਂਬਲੀ ਪੁਆਇੰਟ ਤੇ ਆਪਾਂ ਕੰਪਲੀਟ ਕਰ ਲਏ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਪੁਆਇੰਟ ਨੇ ਆਪਾਂ ਉਹਨਾਂ ਨੂੰ ਰੀਚੈਕ ਕਰਦੇ ਹੁੰਦੇ ਆ। ਸੋ ਉਹੀ ਰੀਚੈਕਿੰਗ ਇੱਕ ਵਾਰੀ ਫੇਰ ਆਪਾਂ ਕਰਨ ਲੱਗ ਰਹੇ ਹਾਂ। ਸੋ ਇੱਥੇ ਆਪਣੇ ਕੋਲ ਕਸਟਮਰ ਮੌਜੂਦ ਨੇ ਬਾਈ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਉਹਨਾਂ ਨੂੰ ਪੁੱਛਾਂਗੇ। ਸੋ ਇੱਕ ਵਾਰੀ ਤੁਹਾਨੂੰ ਦੱਸ ਦਈਏ ਕਿ ਚੁਰੰਜਾ ਜ਼ੀਰੋ ਪੰਜ ਆ ਜਿਹੜਾ ਇਹ, ਜਿਹਦੇ ਉੱਪਰ ਆਪਾਂ ਨੇ ਏਸੀ ਕੈਬਨ ਇੰਸਟਾਲ ਕਰਿਆ। ਸੋ ਬਾਈ ਆਪਣੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਵੀਰੇ? ਘਰ ਪਰਿਵਾਰ ਸਭ ਵਧੀਆ, ਖੇਤੀਬਾੜੀ?
ਸਭ ਵਧੀਆ, ਆਪਣੇ ਦੱਸੋ ਜੀ।
ਅੱਛਾ, ਤੇ ਬਾਈ ਕਿਵੇਂ ਬਣਿਆ ਵਿਚਾਰ ਫਿਰ ਵੀ ਏਸੀ ਕੈਬਨ ਲਵਾਇਆ ਜਾਵੇ ਟਰੈਕਟਰ ਤੇ?
ਬਸ ਜੀ, ਪਹਿਲਾਂ ਤੋਂ
ਪਹਿਲਾਂ ਵੀ ਬਣਿਆ ਹੋਇਆ ਵੀ, ਬਸ ਸੋਚ ਹੀ ਰੱਖਿਆ ਸੀ ਵੀ ਲਵਾਉਣਾ। ਤੇ ਕਹਿਣ ਦਾ ਮਤਲਬ ਪਤਾ ਕਿਤੇ ਹੋਰ ਵੀ ਕੀਤਾ ਬਾਈ ਵੀ ਏਸੀ ਕੈਬਨ ਵਾਸਤੇ?
ਹਾਂਜੀ ਬਾਈ, ਦੋ ਸਾਲ ਪਹਿਲਾਂ ਪਤਾ ਕੀਤਾ ਸੀ।
ਠੀਕ ਹੈ ਜੀ।
ਉਹ ਤਾਂ ਫਿਰ ਛੇ ਛੇ ਮਹੀਨੇ ਟਾਈਮ ਲੈਂਦੇ ਸੀਗੇ ਜੀ
ਅੱਛਾ, Booking ਦੇ
ਕੀਤਾ ਸੀ, ਫਿਰ ਆਪਣਾ ਕੰਮ ਕੀਤਾ ਹੀ ਪਤਾ ਵੀ ਬਹੁਤ ਵਧੀਆ ਕੰਮ ਕਰਦੇ ਆ ਬਾਈ ਇੱਥੇ।
ਬੁਕਿੰਗ ਦਾ ਜੀ।
ਸਾਨੂੰ ਦੱਸਿਆ ਸੀ, ਆਪਣਾ ਇੱਕ ਮਿੱਤਰ ਸੀ, ਉਹ ਵੀ ਕਰਵਾ ਕੇ ਲਿਆ ਸੀ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਨੇ ਸਾਨੂੰ ਦੱਸਿਆ ਵੀ ਬਾਈ ਬਹੁਤ ਵਧੀਆ ਕੰਮ ਕਰਦੇ ਆ।
ਤੇ ਬਾਈ ਜਿਵੇਂ ਆਪਾਂ ਕਹਦੇ ਕੰਪਨੀ ਦੇ ਵਿੱਚ ਆਪਾਂ ਇੱਕ ਵਾਰੀ ਚੀਜ਼ ਦਾ ਜ਼ਰੂਰ ਟਰਾਈ ਕਰਦੇ ਹਾਂ ਨਾ, ਆਪਾਂ ਕਿਤੇ ਕੰਪਨੀ ਦੇ ਵਿੱਚ ਪਤਾ ਕੀਤਾ ਫਿਰ ਜਾ ਕੇ ਭਾਈ ਵੀ ਆਪਾਂ ਜੌਂਡੀਅਰ ਦੇ ਏਸੀ ਕੈਬਨ ਲਵਾਉਣਾ ਵੀ ਕੀ ਸੀਨ ਆ?
ਹਾਂਜੀ ਹਾਂਜੀ
ਨਹੀਂ ਬਾਈ, ਉਹ ਨਹੀਂ ਪਤਾ ਲੱਗਦਾ ਆਪਾਂ
ਅੱਛਾ, ਉਹਦੇ ਬਾਰੇ ਕੋਈ ਵਾਰਤਾਲਾਪ ਨਹੀਂ ਕਰੀ। ਤੇ ਜੌਂਡੀਅਰ ਦੇ ਉੱਪਰ ਆਪਾਂ ਏਸੀ ਕੈਬਨ ਬਸ ਲਵਾਉਣੀ ਸੀ।
ਆਪਾਂ ਬਾਹਰ ਹੀ
ਵੈਸੇ ਸੋਹਣਾ ਲੱਗਦਾ ਯਾਰ ਇਹ ਟਰੈਕਟਰਾਂ ਦੇ ਉੱਪਰ ਏਸੀ ਕੈਬਨ ਲੱਗਿਆ ਹਨਾ, ਜੇ ਆਪਾਂ ਦੇਖਿਆ ਜਾਵੇ ਤੋ।
ਵਧੀਆ, ਬਹੁਤ ਸੋਹਣਾ ਲੱਗਦਾ ਜੀ। ਹਾਂਜੀ ਹਾਂਜੀ।
ਬਾਕੀ ਫਿਰ ਡੀਜ਼ਲ ਟੈਂਕ ਜਿਹੜਾ ਨਾਲ ਦੇ ਰਹੇ ਏਸੀ ਕੈਬਨ ਦੇ, ਇਹ ਵੀ ਇੱਕ ਹਨਾ ਡਿਫਰੈਂਟ ਚੀਜ਼ ਆ ਗਈ।
ਹਾਂਜੀ।
ਸੋ ਬਾਕੀ ਬਈ ਹੁਣ ਕਸਟਮਰ ਆਪਣੇ ਕੋਲ ਪਹੁੰਚੇ ਨੇ ਕਿਸਾਨ ਵੀਰ, ਆਪਾਂ ਇਹਨਾਂ ਨੂੰ ਇਹ ਪੁੱਛਦੇ ਬਾਈ ਆਪਣਾ ਐਡਰੈਸ ਕਨਫਰਮ ਕਰੋ ਤੇ ਆਪਣਾ ਨਾਮ ਦੱਸੋ ਜੀ।
ਐਡਰੈਸ ਬਈ ਆਪਣਾ ਮਹਿਕਦੀਪ ਸਿੰਘ ਹੈ, ਪਿੰਡ ਆਪਣਾ ਵਾਹਵਾਲਾ ਹੈ, ਅਬੋਹਰ ਏਰੀਆ ਆਪਣਾ, ਜ਼ਿਲ੍ਹਾ ਫਾਜ਼ਿਲਕਾ ਪੈ ਜਾਂਦਾ।
ਅਬੋਹਰ। ਅਬੋਹਰ ਬਾਈ ਜੰਗਲ ਅਬੋਹਰ ਕਣੀ ਨੇ ਯਾਰ?
ਹਾਂਜੀ,
ਅਬੋਹਰ ਕਣੀ ਨੇ ਜੰਗਲ ਕੇ ਰੋਪੜ ਕਣੀ ਨੇ?
ਇਹ ਤਾਂ ਰੋਪੜ ਕਨੀ ਨਹੀਂ, ਆਪਣੇ ਦਾ ਕਿਹੜਾ ਜੰਗਲ ਆ ਬਾਈ, ਸਾਡੇ ਤਾਂ ਪਾਣੀ ਮਸਾਂ ਪਹੁੰਚਦਾ ਉੱਥੇ।
ਅੱਛਾ ਜੀ, ਉਹ ਠੀਕ ਹੈ, ਮੈਂ ਸੁਣਿਆ ਹੀ ਸੀ ਨਾ ਮਹਾ ਕਈ ਵਾਰ ਹੁੰਦੇ ਨੇ, ਕਿਉਂਕਿ ਇੱਧਰ ਰੋਪੜ ਸਾਈਡ ਤੇ ਚਲੋ ਅਸੀਂ ਗਏ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਉਹ ਅੱਛਾ, ਉਧਰ ਖੇਤੀਬਾੜੀ ਵਾਲਾ ਕਾਸ਼ਤ ਆਪਣੀ ਆਹੀ ਜਿਹੜੀ ਆਪਣੀ ਇੱਧਰ ਝੋਨੇ ਵਗੈਰਾ ਦੀ ਉਹ ਸਭ।
ਹਾਂ, ਝੋਨਾ ਹੋ ਜਾਂਦਾ ਜੀ ਆਪਣੇ ਬਾਗ ਏਰੀਆ ਇੱਕ ਉਧਰ ਉਹ ਹੋ ਜਾਂਦੇ ਆ, ਬਾਕੀ ਨਰਮਾ
ਠੀਕ ਹੈ ਜੀ। ਨਰਮਾ ਚੱਲੀ ਜਾਂਦਾ ਬਾਈ ਜੀ?
ਚੱਲੀ ਜਾਂਦਾ ਬਾਈ।
ਅੱਛਾ,
ਇਸ ਵਾਰੀ ਘੱਟ ਹੈ ਜੀ,
ਇਸ
ਇਸ ਵਰਗਾ
ਝੋਨੇ ਕਿੰਨੇ ਜ਼ਿਆਦਾ ਹੈ।
ਵਾਰੀ ਘਟਾ ਤਾ ਥੋੜਾ ਜਿਹਾ।
ਝੋਨੇ ਕਰੀ ਜ਼ਿਆਦਾ। ਤੇ ਬਾਈ ਬਾਕੀ ਜਿਵੇਂ ਹੁਣ ਇਸ ਤੋਂ ਬਾਅਦ ਟਰੈਕਟਰ ਲੈ ਕੇ ਜਾ ਰਹੇ, ਹੁਣ ਇਹ ਤੋਂ ਬਾਅਦ ਟਰੈਕਟਰ ਜਿਹੜੀ ਯੂਜ਼ ਕਰਨਾ ਆਪਾਂ ਨੇ ਉਹ ਮੇਨ ਕੰਮ ਕਿਹੜੇ ਵਾਸਤੇ? ਕਿਉਂਕਿ ਝੋਨੇ ਵਾਲਾ ਜੇ ਲਗਭਗ ਦੇਖਿਆ ਜਾਵੇ ਹੁਣ ਇੱਧਰ ਤਾਂ ਸਾਡੇ ਵੱਲ ਤਾਂ ਨਿਬੜ ਗਿਆ,
ਨਹੀਂ, ਸਾਡੇ ਹੁਣ ਸ਼ੁਰੂ ਹੋਇਆ ਜੀ।
ਤੁਹਾਡੇ ਹੁਣ ਸਟਾਰਟ ਹੋਊਗਾ।
ਹਾਂ, ਇਹ ਝੋਨੇ ਵਾਸਤੇ ਹੀ ਤਿਆਰ ਕੀਤਾ ਜੀ।
ਮੈਂ ਕਹਿਣ ਦਾ ਤੁਸੀਂ ਤਾਂ ਬਿਲਕੁਲ ਮੌਕੇ ਜਿਹੀ ਲੈ ਗਏ ਨਾ ਫਿਰ।
ਹਾਂਜੀ ਹਾਂਜੀ
ਚਲੋ ਵਧੀਆ, ਵੈਸੇ ਯਾਰ ਧੁੱਪ ਬਹੁਤ ਹੁੰਦੀ ਹੈ ਨਾ, ਕੁਝ ਪਾਣੀ ਦਾ ਸੇਕ ਹੁੰਦਾ ਥੱਲੋਂ, ਪੂਰੀ ਗਰਮਾਇਸ਼ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਪਿੰਡ ਕਿਹੜਾ ਦੱਸਿਆ ਸੀ ਬਾਈ?
ਪਿੰਡ ਬਾਵਲ,
ਵਾਹ ਵਾਲਾ ਪਿੰਡ ਹੈ ਬਾਈ।
ਵਾਹ ਬੜਾ ਪਿੰਡ ਅਬੋਹਰ ਹੈ ਨਾ,
ਹਾਂਜੀ।
ਡਿਸਟ੍ਰਿਕਟ ਫਾਜ਼ਿਲਕਾ।
ਡਿਸਟ੍ਰਿਕਟ ਫਾਜ਼ਿਲਕਾ। ਸੋ ਬਾਈ ਆਪਣੇ ਕੋਲੇ ਪਹੁੰਚੇ ਨੇ ਨਾ ਕਿੰਨੀ ਦੂਰੋਂ ਚੱਲ ਕੇ। ਖੈਰ ਮੈਂ ਤਾਂ ਫਾਜ਼ਿਲਕਾ ਹੁਣ ਤੱਕ ਜਾਂ ਖਬਰਾਂ 'ਚ ਸੁਣਿਆ ਜਾਂ ਹਨਾ ਗੱਲਾਂ ਬਾਤਾਂ 'ਚ ਸੁਣਿਆ, ਸੋ ਅੱਜ ਤੱਕ ਕਦੇ ਦੇਖਿਆ ਨਹੀਂ। ਚਲੋ ਜੇ ਮੌਕਾ ਮਿਲਿਆ ਕਦੇ ਆਪਾਂ ਜ਼ਰੂਰ ਉੱਧਰ ਵੀ ਜਾ ਕੇ ਆਵਾਂਗੇ ਹਨਾ, ਫੀਲਡ ਇੰਸਪੈਕਸ਼ਨ ਵਾਸਤੇ ਜਾਵਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ। ਜਿਵੇਂ ਕਿ ਆਪਾਂ ਵੀ ਹਰੇਕ ਸਾਲ ਇਹ ਮੰਨ ਕੇ ਚੱਲੋ ਵੀ ਘੱਟੋ ਘੱਟ ਪੰਜ ਸੱਤ ਕਸਟਮਰਾਂ ਕੋਲ ਆਪਾਂ ਜ਼ਰੂਰ ਜਾ ਕੇ ਆਉਂਦੇ ਆ, ਕਿਉਂਕਿ ਜੇ ਆਪਾਂ ਦੇਖੀਏ ਵੀ ਹੁਣ ਕਈ ਕਸਟਮਰ ਜ਼ਿਆਦਾ ਦੂਰ ਹੁੰਦੇ ਨੇ।
ਅੱਛਾ ਜੀ।
ਤੋ ਜੇ ਹੁਣ ਸਾਨੂੰ ਪਿੱਛੇ ਮੋਹਾਲੀ ਗਏ ਸੀ ਅਸੀਂ ਇੱਧਰਲੀ ਸਾਈਡ ਲਾਂਡਰਾ ਸਾਈਡ ਨਾ, ਉੱਥੇ ਅਸੀਂ ਕਸਟਮਰ ਕੋਲ ਜਾ ਕੇ ਰਿਵਿਊ ਲੈ ਕੇ ਆਏ ਸੀ ਉਹਦਾ ਪ੍ਰੋਪਰ ਵੀ ਕਿਵੇਂ ਚੱਲ ਰਿਹਾ ਕਿਵੇਂ ਨਾ। ਚਲੋ ਸਭ ਵਧੀਆ, ਉਹਨੇ ਆਪਣਾ ਪੋਜ਼ਿਟਿਵ ਰਿਵਿਊ ਦਿੱਤਾ ਇੱਕ ਜੋ ਵੀ ਮੌਕੇ ਦਾ ਹੁੰਦਾ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਭਾਈ ਅਸੀਂ ਤੁਹਾਡੇ ਕੋਲ ਜਾਵਾਂਗੇ, ਸਾਨੂੰ ਪ੍ਰਮਾਤਮਾ ਨੇ ਚਾਹਿਆ ਸਾਨੂੰ ਸਮਾਂ ਮਿਲਿਆ ਤਾਂ ਇੱਕ ਵਾਰੀ ਆਪਾਂ ਉੱਥੇ ਤੁਹਾਡੇ ਫੀਲਡ ਦੇ ਵਿੱਚ ਜਾ ਕੇ ਜ਼ਰੂਰ ਦੇਖ ਕੇ ਆਵਾਂਗੇ ਹਨਾ।
ਨਹੀਂ, ਜ਼ਰੂਰ ਆਇਓ ਜੀ, ਆਇਆਂ ਨੂੰ ਆਇਓ ਜੀ।
ਹਾਂਜੀ ਹਾਂ। ਸੋ ਬਾਕੀ ਭਾਈ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਇਹ ਦੱਸੋ ਬਾਈ ਮੈਨੂੰ ਵੀ ਸਮਾਂ ਕਿੰਨਾ ਕੁ ਲੱਗ ਗਿਆ, ਕਿੱਦਣ ਤੁਸੀਂ ਟਰੈਕਟਰ ਖੜਾ ਗਏ ਸੀ?
ਕੱਲ ਸਵੇਰ ਲੈ ਕੇ ਆਏ ਸੀ ਬਾਈ ਟਰੈਕਟਰ ਆਪਾਂ।
ਅੱਛਾ, ਕੱਲ ਸਵੇਰ ਲੈ ਕੇ ਆਏ ਸੀ।
ਹਾਂਜੀ।
ਠੀਕ ਹੈ, ਕਹਿਣ ਦਾ ਮਤਲਬ ਜੀ ਕੱਲ ਸਵੇਰ ਬਾਈ ਆਪਣੇ ਕੋਲੇ ਪਹੁੰਚੇ ਨੇ ਤੇ ਅੱਜ ਇਹਨਾਂ ਟਰੈਕਟਰ ਰੈਡੀ ਹੋ ਕੇ ਡਿਲੀਵਰੀ ਵਾਸਤੇ ਤਿਆਰ ਹੈ।
ਸੋ ਜੇ ਕੋਈ ਵੀਰ ਏਸੀ ਕੈਬਨ ਲਵਾਉਣਾ ਚਾਹੁੰਦਾ ਜਾਂ ਅਬੋਹਰ ਸਾਈਡ ਦਾ ਕੋਈ ਵੀਰ ਵੀਡੀਓ ਦੇਖ ਰਿਹਾ ਤੇ ਮਨ ਦੇ ਵਿੱਚ ਹੈਗਾ ਵੀ ਆਪਾਂ ਏਸੀ ਕੈਬਨ ਲਵਾਈਏ, ਪਰ ਐਡੀ ਦੂਰ ਸਮਾਣੇ ਤੱਕ ਨਹੀਂ ਵਿਜ਼ਿਟ ਕਰ ਸਕਦਾ, ਤਾਂ ਬਾਈ ਇੱਕ ਆਪਾਂ ਤੁਹਾਨੂੰ ਦੱਸ ਦਈਏ ਕਿ ਬਾਈ ਉਹਨਾਂ ਨੇ ਪਿੰਡਾਂ ਵਗੈਰਾ ਆਪਣਾ ਸਾਰਾ ਕੁਝ ਦੱਸ ਦਿੱਤਾ ਹੈ ਨਾ। ਇੱਕ ਵਾਰੀ ਤੁਸੀਂ ਲਾਈਵ ਜਾ ਕੇ ਵੀ ਦੇਖ ਕੇ ਆ ਸਕਦੇ ਹੋ, ਤਾਂ ਕਿ ਤੁਹਾਨੂੰ ਇੱਕ ਵਾਰੀ ਇਹਦਾ ਆਈਡੀਆ ਜਿਹਾ ਪਤਾ ਲੱਗ ਜੇ, ਲੁੱਕ ਜੀ ਪਤਾ ਲੱਗ ਜੇ ਕਿਸ ਤਰ੍ਹਾਂ ਦਾ ਲੱਗਦਾ ਟਰੈਕਟਰ। ਸੋ ਬਾਕੀ ਬਈ ਟੈਸਟਿੰਗ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਾਈਆਂ ਨੇ। ਆਪਣਾ ਤੂੜੀ ਵਾਲੇ ਰੀਪਰ ਤੇ ਚੱਲਿਆ ਹੋਇਆ ਟਰੈਕਟਰ, ਉਹਦੀ ਵੀ ਆਪਾਂ ਵੀਡੀਓਜ਼ ਪਾਈਆਂ ਨੇ। ਉਸ ਤੋਂ ਬਾਅਦ ਕੰਪਿਊਟਰ ਕਰਾ ਵਾਲੀ ਵੀ ਪਾਈਆਂ ਨੇ ਬਾਈ, ਜਿਹੜਾ ਆਪਾਂ ਝੋਨਾ ਝੋਨੇ ਲਾਉਣ ਵਾਸਤੇ ਆਪਾਂ ਕੱਦੂ ਕਰਦੇ ਆ, ਗਾਹਣ ਕਰਦੇ ਆ ਹਨਾ, ਉਹਦੀਆਂ ਵੀ ਵੀਡੀਓ ਆਪਾਂ ਅਪਲੋਡ ਕੀਤੀਆਂ ਹੋਈਆਂ ਨੇ। ਸੋ ਆਪਣੇ ਵੱਲੋਂ ਕੰਪਨੀ ਨੇ ਪੂਰੀ ਟੈਸਟਿੰਗ ਕੀਤੀ ਹੋਈ ਹੈ। ਸੋ ਬਹੁਤ ਵਧੀਆ ਕੋਆਪਰੇਟ ਵੀ ਕਰ ਰਹੇ ਨੇ ਕਿਸਾਨ ਵੀਰ। ਤੇ Gold Star Samana ਫਿਲਹਾਲ ਫਰੰਟ ਵੇਟ ਤੇ ਮੱਡਗਾਰਡ ਦੇ ਵਿੱਚ ਵੀ ਡੀਲ ਕਰ ਰਿਹਾ ਬਾਈ, ਕਿਉਂਕਿ ਕਣਕ ਝੋਨੇ ਤੋਂ ਬਾਅਦ ਸੁਪਰ ਸੀਡਰ ਦਾ ਸਮਾਂ ਆਉਂਦਾ ਹੁੰਦਾ ਹੈ, ਉਹ ਟਾਈਮਾਂ ਦੇ ਵਿੱਚ ਆਪਾਂ ਨੂੰ ਵੱਧ ਲੋਡ ਪੈਂਦੀ ਹੈ, ਜਾਂ ਜਿਵੇਂ ਮੱਕੀ ਵਾਲੀਆਂ ਮਸ਼ੀਨਾਂ ਤੇ ਆਪਾਂ ਨੂੰ ਵੱਧ ਲੋਡ ਪੈਂਦੀ ਹੈ ਫਰੰਟ ਵੇਟ ਦੀ। ਸੋ Gold Star Samana ਦੇ ਫਰੰਟ ਵੇਟ ਜਾਂ ਫਰੰਟ ਮੱਡਗਾਰਡ ਖਰੀਦਣੇ ਨੇ ਤੁਸੀਂ ਫੋਰ ਵੀਲ ਡਰਾਈਵ ਟਰੈਕਟਰ ਦੇ, ਤਾਂ ਤਿਹੱਤਰ ਚਾਰ ਸੱਤਰ ਇੱਕ ਜ਼ੀਰੋ ਜ਼ੀਰੋ ਇਕਵੰਜਾ ਦੇ ਉੱਪਰ ਕਾਲ ਕਰਕੇ ਤੁਸੀਂ ਆਪਣੀ Booking ਕਰਵਾ ਸਕਦੇ ਹੋ। ਏਸੀ ਕੈਬਨ ਦੀ Booking ਬਾਈ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਦੇ ਉੱਪਰ ਕਰਕੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਜਾਂ ਕੋਈ Booking ਕਰਵਾਉਣੀ ਹੈ, ਉਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਬਾਈ ਉਹਨਾਂ ਨੇ ਆਪਣਾ ਪਿੰਡ ਦੱਸਿਆ, ਸ਼ਹਿਰ ਦੱਸਤਾ, ਏਰੀਆ ਦੱਸਤਾ। ਜੇ ਕੋਈ ਬਾਈ ਨੂੰ ਪਰਸਨਲੀ ਮਿਲਣਾ ਚਾਹੁੰਦਾ ਤਾਂ ਇੱਕ ਵਾਰੀ ਜਾ ਕੇ ਇਹਨਾਂ ਦੇ ਤੁਸੀਂ ਟਰੈਕਟਰ ਦਾ ਪ੍ਰੋਪਰ ਜਿਹੜਾ ਰਿਵਿਊ ਹੈ ਬਾਈਆਂ ਤੋਂ ਪੁੱਛ ਸਕਦੇ ਹੋ। ਬਾਈ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੀ ਇੱਕ ਵਾਰੀ।
ਬਾਨਵੇਂ ਪੰਜ ਸੌ ਬਹੱਤਰ ਇਕੱਤੀ ਹਜ਼ਾਰ,
ਬਾਨਵੇਂ ਪੰਜ ਸੌ ਬਹੱਤਰ ਇਕੱਤੀ ਹਜ਼ਾਰ, ਬਾਨਵੇਂ ਪੰਜ ਸੌ ਬਹੱਤਰ ਇਕੱਤੀ ਹਜ਼ਾਰ, ਇਹ ਬਾਈ ਦਾ ਕੰਟੈਕਟ ਨੰਬਰ ਆ।
ਇਕੱਤੀ ਹਜ਼ਾਰ।
ਅਬੋਹਰ ਸਾਈਡ ਦੇ ਲੋਕ ਜਿਹੜੇ ਨੇੜੇ ਤੇੜੇ ਪਿੰਡ ਪੈਂਦੇ ਨੇ, ਆਪਾਂ ਕਾਲ ਕਰਕੇ ਬਾਈ ਪੁੱਛ ਸਕਦੇ ਹਾਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਜੇ ਕੋਈ ਚੀਜ਼ ਆਉਂਦੀ ਹੈ ਤਾਂ ਆਬਵੀਅਸਲੀ ਆਪਾਂ ਜੇ ਆਪਾਂ ਕੋਲ ਜਾ ਕੇ ਉਹ ਚੀਜ਼ ਖਰੀਦਣੀ ਚਾਹੁੰਦੇ ਹਾਂ, ਆਪਾਂ ਇੱਕ ਵਾਰ ਦੇਖ ਕੇ ਜ਼ਰੂਰ ਆਉਂਦੇ ਹਾਂ। ਸੋ ਇੱਕ ਵਾਰੀ ਸਾਡੀ ਰਿਕੁਐਸਟ ਇਹ ਹੈ ਕਿ ਸਾਡਾ ਸਾਡੀ ਕੀਤੀ ਹੋਈ ਮਿਹਨਤ ਹੈ ਨਾ, ਬਹੁਤ ਚਿਰ ਦੀ ਪਲੈਨਿੰਗ ਸੀ ਇਹ, ਸੋ ਹੁਣ ਤਾਂ ਇਹ ਚੀਜ਼ ਇੱਕ ਰੈਗੂਲਰ ਬੇਸ ਤੇ ਚੱਲ ਪਈ ਆਪਣੀ। ਸੋ ਇੱਕ ਵਾਰੀ ਸਾਡੀ ਮਿਹਨਤ ਨੂੰ ਜ਼ਰੂਰ ਦੇਖ ਕੇ ਆਇਓ ਬਾਈ, ਜਾ ਕੇ ਬਾਈ ਕੋਲ ਵਿਜ਼ਿਟ ਕਰਕੇ ਆਇਓ, ਤਾਂ ਕਿ ਹੋ ਸਕਦਾ ਤੁਹਾਡੇ ਮਨ ਦੇ ਵਿੱਚ ਵੀ ਖਿਆਲ ਹੋਵੇ ਕਿ ਏਸੀ ਕੈਬਨ ਲਵਾਉਣਾ। ਸੋ ਮਿਲਦੇ ਹਾਂ ਬਾਈ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਕਿ ਵੀਡੀਓ ਵਧੀਆ ਲੱਗੂਗੀ ਤੇ ਕਮੈਂਟ ਬੈਕ ਕਰਕੇ ਜ਼ਰੂਰ ਦੱਸਿਓ। ਮੈਂ ਪਹਿਲਾਂ ਵੀ ਕਹਿ ਚੁੱਕਾ ਬਾਈ, ਕਮੈਂਟ ਕਰਨੇ ਨੇ ਜਾਂ ਸ਼ੇਅਰ ਲਾਈਕ ਕਰਨਾ ਸਿਰਫ ਮੈਂ ਕੋਈ ਆਪਣੀ ਪਬਲਿਸਿਟੀ ਵਾਸਤੇ ਨਹੀਂ, ਸਿਰਫ ਕੰਪਨੀ ਦੇ, ਕਿਉਂਕਿ ਇਹ ਸਿਰਫ ਕੰਮ ਦੀਆਂ ਚੀਜ਼ਾਂ ਨੇ। ਜੇ ਇਹ ਚੀਜ਼ਾਂ ਕਿਸੇ ਸਹੀ ਬੰਦੇ ਕੋਲ ਆਪਾਂ ਵੀਡੀਓ ਦੇ ਥਰੂ ਪਹੁੰਚਾ ਦਾਂਗੇ ਤਾਂ ਹੋ ਸਕਦਾ ਬਾਈ ਕਿਸੇ ਦਾ ਏਸੀ ਕੈਬਨ ਲਵਾਉਣ ਦਾ ਜਿਹੜਾ ਸੁਪਨਾ ਪੂਰਾ ਹੋ ਜੇ। ਸੋ ਮਿਲਦੇ ਹਾਂ ਬਾਈ ਅਗਲੀ ਵੀਡੀਓ ਦੇ ਵਿੱਚ। ਸੋ ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ, ਧੰਨਵਾਦ ਜੀ। ਸੋ ਮਿਲਦੇ ਆ ਜੀ, ਰੱਬ ਰਾਖਾ ਜੀ। ਓਕੇ।